ਪਾਣੀ ਦੀ ਕੁੰਡੀਆਂ ਦੇ ਸਿੰਘ ਫਸਣੇ, ਕੋਈ ਨਿੱਤੋਂ ਬਰੇਵੇ ਖਾਣੇ ਕੁੰਡੀਆਂ ਦੇ ਸਿੰਘ ਫਸਣੇ ਸਦਾ ਨੇ। ਕਰੀਏ ਕਰੀਏ ਮੈਚ ਸ਼ੁਰੂ। ਛੋਟੇ ਭਾਈ ਜਲਦੀ ਤੋਂ ਜਲਦੀ ਧਰਮਿੰਦਰ, ਛੋਟੇ ਭਾਈ ਸੱਟ ਲਾ ਲਓ ਕਰਾ ਬਾਜੂ ਕਹਦੇ ਮੁੰਡਿਆਂ ਨੂੰ, ਢੋਲੇ ਵਾਲੇ ਹੈਪੀ ਨੂੰ ਕਹਦੇ ਨਾਲ। ਪਹਿਲੀ ਕਬੱਡੀ ਪਾ ਰਹੇ ਇੱਕ ਵਾਰੀ ਬਾਈ ਜ਼ੋਰਦਾਰ ਤਾੜੀਆਂ ਮਾਰ ਦਿਓ ਦੋਨਾਂ ਟੀਮਾਂ ਦੇ ਲਈ।
ਪਹਿਲੀ ਰੇਡ ਪੈ ਚੱਲੀ ਸੱਜਣੋ, ਪਹਿਲੀ ਰੇਡ।
ਰਾਣੀ ਪਹਿਲੀ ਕਬੱਡੀ ਪੈ ਗਈ, ਚੱਕ ਲਾ ਮੈਂ ਤੇ ਉਧਰਲੇ ਪਾਸੇ ਨੌਜਵਾਨ ਸ਼ਾਕਾ ਮੋਠਾਂ ਵਾਲੇ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਾਧਾ ਹੈ। ਉਧਰਲੇ ਪਾਸੇ ਬਾਬ ਦੇ ਨਾਲ ਪਹਿਲੀ ਕਬੱਡੀ ਦੇ ਟੱਕਰ ਹੋ ਗਈ ਜਵਾਨੋ। ਆਹ ਮੈਨੂੰ ਲੱਗਦਾ ਖੜਕੇ ਦੜਕੇ ਹੋਣਗੇ ਇਧਰਲੇ ਪਾਸੇ, ਪਰ ਇਹ ਧਰਮਿੰਦਰ ਦੇ ਨਾਲ ਟੱਕਰ ਹੋਈ ਹੈ। ਬਿਲਕੁਲ ਤਿਆਰ ਬਰ ਤਿਆਰ ਨੇ ਕਿ ਬੋਰੀਆਂ ਨਚੋੜੀਆਂ ਤੇ ਰੱਸੇ ਬੜੇ ਚੜਿਆ, ਕਾਹਨ ਦੀ ਜੋ ਦੁੱਧ ਪੀਤਾ ਮਲਾਈ ਸਾਰੇ ਕੱਢਿਆ, ਕੌਣ ਜਾਊ ਭੱਜ ਕੌਣ ਜਾਊ ਫੜਿਆ। ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ। ਉਹ ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਹੋ ਜਾਣੀਆਂ ਬੱਲੇ ਬੱਲੇ ਮਿੱਤਰੋ। ਜੀਵਨ ਘੜਕੇ ਵਾਲਾ ਕਬੱਡੀ ਪਾ ਰਿਹਾ ਹੈ। ਰਾਜੂ ਭਾਊ ਕਹਿੰਦੇ ਉਹ ਘਾਗੇ ਵਾਲਾ ਪਿੱਛਾ ਕਰਦਾ ਰਹਿ। ਹਿੱਕਾ ਚੌੜੀਆਂ ਦੇ ਵਿੱਚ ਆਣ ਵਰਗਾ ਹੈ। ਰੇਡ ਵਾਂਗ ਹਨੇਰੀ ਤੇ ਸ਼ੁਰੂ ਹੋ ਗਈ ਤੇ ਜਾਫੀ ਤੂੰ ਤੇ ਮੱਛੇ ਦੇ ਵਾਂਗ ਅੜ ਗਏ। ਦਰਸ਼ਕ ਮਾਰਦੇ ਨੇ ਚੀਕਾਂ ਤੇ ਤਾੜੀਆਂ ਦੇ, ਆਪੋ ਆਪਣੀ ਜਗ੍ਹਾ ਤੇ ਆਣ ਖੜ ਗਏ। ਇੱਕ ਪਾਸੇ ਸੇਵਕ ਹੈ, ਦੂਜੇ ਪਾਸੇ ਧਰਮਿੰਦਰ, ਉਹ ਦੂਜਾ ਅਟੈਕ ਕਹਿੰਦੇ ਕਬੱਡੀ ਕਬੱਡੀ ਗਗਨ ਦੀ ਗਗਨ ਗਗਨ ਗਗਨ। ਉਹ ਸਾਹਮਣੇ ਅਮਰਵੀਰ ਸਰਪੰਚ ਦਾ ਤਰਾਸ਼ਿਆ ਖਿਡਾਰੀ।
ਆਓ ਸਾਹਮਣੇ ਸਾਹਮਣੇ, ਬੱਲੇ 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 ਬੱਲੇ, ਤਾੜੀਆਂ ਜ਼ੋਰਦਾਰ ਮਾਰ ਦਿਓ।
ਬੱਲੇ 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 ਬੱਲੇ।
ਉਹ ਤਾੜੀਆਂ ਦੀ ਆਵਾਜ਼ ਆਉਣੀ ਚਾਹੀਦੀ ਆ। ਆਹ ਵੇਖੋ
ਤਾੜੀਆਂ।
ਲਾਉਂਦੇ ਦੇ ਪਾਸੇ ਅਮਰਤ ਕਬੱਡੀ ਪਾਵੇਗਾ ਬੂਟਾ ਵੀ ਨਾ ਸਾਡਾ ਭਰਾ, ਉਹ ਵੀ ਬਾਤ ਪਾਵੇਗਾ ਮਾਈਕ ਬੂਪਰ। ਬਹੁਤ ਵੱਡਾ ਧੰਨਵਾਦ ਸ਼ਿਕਾਰ ਮਾਸ਼ੀਆਂ ਦੀ ਧਰਤੀ ਤੇ ਇਧਰ ਅਮਰਤ ਦੀ ਕਬੱਡੀ ਪੈ ਰਹੀ ਹੈ। ਬਹੁਤ ਵੱਡਾ ਧੰਨਵਾਦ ਕਰ ਰਹੇ ਦੁਨੀਆ ਦੇ ਸਟਾਰ। ਅੱਜ ਕਿਲੀ ਤੇ ਦੇਖਾਂਗੇ ਇਧਰਲੇ ਪਾਸੇ ਗਗਨ ਦਾ ਵੀਰ ਸੋਨਾ ਤੇ ਇਧਰ ਅਮਰਤ ਸ਼ਿਕਾਰ ਮਾਸ਼ੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਮਨਜੀਤ ਸਿੰਘ ਨਾਂ ਤੇ ਨਵਾਂ ਪੈਂਡਾ ਆ ਮੁੰਡੇ ਦਾ। ਇੱਕ ਪਾਸੇ ਚੋਹਲਾ ਸਾਹਿਬ ਦੀ ਧਰਤੀ ਦਾ ਹੈਪੀ ਕਦੇ ਉਹ ਪਹਿਲੀਆਂ ਚ ਯੂਕੇ ਗ੍ਰੈਂਡ ਖੇਡਿਆ, ਬੱਲੇ ਬੱਲੇ ਕਰਾਈ ਹੈ ਇਸ ਧਰਤੀ ਤੇ। ਕਦੇ ਬੈਂਕਾਂ ਦਾ ਬਾਜੂ ਉਹ ਸਾਹਮਣੇ ਖੇਡਿਆ, ਪਰ ਦੁਨੀਆ ਦੇ ਵਿੱਚ ਇਤਿਹਾਸ ਰਚ ਦਿੱਤਾ ਹੈ ਉਹ ਚੋਹਲਾ ਸਾਹਿਬ ਦੀ ਧਰਤੀ ਦਾ ਨੌਜਵਾਨ। ਛੋਟੇ ਬਾਈ ਸਭ ਆ ਗਿਆ ਇੱਕ ਇਹਦੇ ਮੁੰਡੇ ਦੀ ਗੱਲ।
ਆਓ ਸਾਬਾ ਕਬੱਡੀ ਪਾ ਰਿਹਾ। ਉਧਰ ਮਨਪ੍ਰੀਤ ਨਿਊਜ਼ੀਲੈਂਡ ਦਾ ਧੰਨਵਾਦ ਹੈ। ਮੇਰਾ ਬੜਾ ਪਿਆਰਾ ਵੀਰ ਹੈ ਕਹਿੰਦੇ ਅਮਰਵੀਰ ਸਰਪੰਚ ਕਿਲੀ ਗੁੱਦੇ ਪਿੰਡ ਵਾਲਾ। ਵਧੀਆ ਕਬੱਡੀ ਖੇਡੀ ਆ ਤਿੰਨਾਂ ਭਰਾਵਾਂ ਨੇ। ਆਓ ਚੋਟੀ ਦਾ ਮੈਚ ਚੱਲਦਾ। ਉਧਰ ਮੰਨੀਆਂ ਜੋਗੇ ਵਾਲੀਆਂ ਬਹਿ ਬਜਾ ਕਰਵਾਉਂਦਾ ਹੋਇਆ। ਵੱਡੇ ਮੱਲਾਂ ਦਾ ਧੰਨਵਾਦ ਕਰਦੇ ਆ। ਅਮਰਵੀਰ ਸਰਪੰਚ ਇੱਕ ਦਿਲਦਾਰ ਬੰਦਾ ਹੈ, ਉਹਦਾ ਵੀ ਧੰਨਵਾਦ ਹੈ। ਆਹ ਮੋਠਾਂ ਵਾਲੀ ਬਣਦਾ ਸ਼ੱਕ ਹੈ। ਇੱਕ ਬੰਨੇ ਸੱਬਾ ਕਬੂਤਰ ਹੈ, ਦੂਸਰੇ ਬੰਨੇ ਹੀਰਾ ਠੱਠੀਆਂ ਵਾਲਾ ਤੇ ਸਰਦਾਰ ਅਮਰਜੀਤ ਸਿੰਘ ਜੀ ਡੀਪੀ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਅਦਾ ਕਰ ਰਹੇ ਆ। ਸ਼ਾਕਾ ਮੋਠਾਂ ਵਾਲੀ ਪਿੰਡ ਦਾ। ਉਧਰ ਕਹਿੰਦੇ ਚਾਰ ਤਿਆਰ ਨੇ ਰਾਣੀ ਬਲਾਂ ਦੀ ਧਰਤੀ ਦਾ ਤੋਤਾ ਰਿੰਚ।
ਹੈਪੀ ਚੋਲਾ ਸਾਹਿਬ।
ਨੇ ਸੰਗਤ ਕਬੱਡੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਾਡੇ ਬਾਈ ਲਖਵੀਰ ਸਿੰਘ ਜੀ ਉਹਨਾਂ ਦਾ। ਵੱਡੀਆਂ ਗੱਲਾਂ, ਵੱਡੀਆਂ ਜ਼ਿੰਮੇਵਾਰੀਆਂ ਸਾਰੇ ਭਰਾਵਾਂ ਦੀਆਂ। ਸਮੇਂ ਦਾ ਆਪਾਂ ਸਭ ਦਾ ਇੰਤਜ਼ਾਰ ਤੇ ਸਮੇਂ ਦਾ ਗੱਲ ਕਰ ਰਹੇ ਮੁੰਡਿਆਂ ਦੀ। ਆਓ ਸਾਹਮਣੇ ਕਬੱਡੀ ਪੈ ਰਹੀ, ਇੱਕ ਪਾਸੇ ਰਾਣੀ ਬਰਾ ਦੇ ਟੋਕੇ ਦੀ ਕੋਸ਼ਿਸ਼ ਕੀਤੀ ਹੋਈ ਹੈ। ਛੰਨੇ ਕਬੂਤਰ ਨੇ ਪਹਿਲੀ ਅੰਕ ਦੇ ਬੱਲੇ ਬੱਲੇ ਕਰਾਤੀ ਹੈ। ਜੱਜ ਦੀ ਕਬੱਡੀ ਪੈ ਗਈ ਵੀਰੇ, ਕਰਦੇ ਗੱਲ ਮੁੰਡੇ ਦੀ।
ਆਓ ਜੱਜ ਦੀ ਕਬੱਡੀ ਪੈ ਰਹੀ ਹੈ। ਇੰਦਰਜੀਤ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਭਰਾ ਸਾਡਾ, ਇਸ ਸਾਲ ਕਰਾਂਗੇ ਦਰਸ਼ਨ ਨਿਊਜ਼ੀਲੈਂਡ ਦੇ। ਆਹ ਕਹਿੰਦੇ ਮੇਲ ਹੋ ਭਰਾ ਦੇ ਨਾਲ, ਵੱਡਾ ਮੇਲਾ ਪਿਛਲੇ ਸਾਲ ਸਾਰੇ ਪ੍ਰਬੰਧਕਾਂ ਨਾਲ ਮਿਲ ਕੇ, ਇਸ ਸਾਲ ਵੀ ਵੱਡੇ ਸਹਿਯੋਗ ਹੈ। ਲੱਲਾ ਬਘਿਆੜ ਜੋਗੇ ਵਾਲੀਆ, ਹਰ ਸਰਪੰਚ ਦੇ ਸਾਰੇ ਯਾਰਾਂ ਦੇ ਮੁੰਡੇ ਦੀ ਖਜ਼ਾਨਾ ਪਿੰਡ ਹੈ ਮਾਪਿਆਂ ਦਾ ਨਰਮਲ ਸਿੰਘ, ਖੇਡ ਕਬੱਡੀ ਦਾ ਸਾਬਾ ਕਿਹੜੀ ਖਜ਼ਾਨੇ ਵਾਲਾ। ਉਧਰ ਕਹਿੰਦੇ ਸਾਬਾ ਗੱਟੇ ਬਾਸ਼ੇ ਵਾਲਾ ਭਰਾ ਸਾਡਾ, ਉਹ ਵੀ ਚੇਚੇ ਤੌਰ ਤੇ ਪੁੱਜਿਆ। ਆਓ ਟੱਕਰ ਟੱਕਰ, ਉਹ ਪੁਰਾਣਾ ਖੁੰਡਾ, ਉਹ ਪੁਰਾਣਾ ਉਹ ਗੱਲ ਕਰਤੀ ਆ ਨੌਜਵਾਨ ਨੇ। ਆ ਸੋਹਲ ਪਿੰਡ ਵਾਲਾ ਹਿੰਦਾ ਕਬੱਡੀ ਪਾਉਂਦਾ ਹੋਇਆ।
ਲਓ ਸਾਹਮਣੇ ਸੋਲ ਪਿੰਡ ਦਾ ਹਿੰਦਾ ਕਬੱਡੀ ਪਾ ਰਿਹਾ ਹੈ। ਐਨ ਕਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸ਼ਾਮਾਂ ਢਾਈਆਂ ਹੋਈਆਂ ਔਰ ਚਾਰ ਬੱਬਰ ਸ਼ੇਰਾਂ ਵਰਗੇ, ਮਰਦ ਦਲੇਰਾਂ ਵਰਗੇ, ਰੱਬ ਦੀਆਂ ਮਿਹਰਾਂ ਵਰਗੇ। ਸੁੱਚਾ ਸਿੰਘ ਭੁੱਲਰ ਦਾ ਪੁੱਤ ਕਹਿੰਦੇ ਹੋ ਗਿਆ ਫੇਰ ਮੂਹਰੇ, ਪਰ ਸੋਲਾਂ ਵਾਲਾ ਭੱਜੂ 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 ਕਰਦਾ।
ਆਓ star Jagjit U S A M N J K medical transport ਵਾਲਾ ਨੇ ਕੀਤਾ ਅਮਰੀਕਾ ਤੋਂ ਸਰਦਾਰ ਕੇਵਲ ਸਿੰਘ ਜੀ ਨੰਬਰਦਾਰ ਦਾ ਪੁੱਤਰ ਵੱਡੇ ਸਨਮਾਨ ਦੇ ਗਿਆ ਸਭਰਾਵਾਂ ਦੇ ਕੱਪ ਦੇ। ਹਰਜੀਤ ਲਾਡੀ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ। ਅਮਰਵੀਰ ਸਰਪੰਚ ਭਰਾ ਸਾਡਾ, ਪਮਨ ਦੀਆਂ ਗੱਲਾਂ ਚੱਲੀਆਂ। ਆਓ ਸਾਹਮਣੇ ਮੁਕਾਬਲਾ ਝੰਡਿਆਂ ਦਾ, ਸਾਹਮਣੇ ਸੁਰ ਸਿੰਘ ਪਿੰਡ ਹੈ ਭਲਵਾਨਾਂ ਦਾ, ਸੰਤ ਮਹਾਂਪੁਰਸ਼ਾਂ ਦੀ ਧਰਤੀ ਆ। ਵੱਡੀਆਂ ਦੋ ਟੀਮਾਂ ਸਤਿਕਾਰ ਦੇ ਯੋਗ, ਵੱਡਾ ਮਾਣ ਹੈ ਖੇਡ ਕਬੱਡੀ ਦਾ। ਪੈਂਦੀ ਰੇਡ ਤੇ ਵੀਰਾ ਕਰੀ ਗੱਲ।
ਲਓ ਸਾਹਮਣੇ ਸਾਬੇ ਦੀ ਕਬੱਡੀ ਪੈ ਰਹੀ ਹੈ। ਦੁਨੀਆ ਦੇਖ ਰਹੀ ਹੈ ਵੀ ਬਾਕੀ ਮੁੰਡੇ ਕਹਿੰਦੇ ਸਿਰੇ ਸਿਰੇ ਦੇ ਪੁੱਜੇ ਹੋਏ ਹੈ। ਗੁਰਜੰਟ ਸਿੰਘ ਜੀ ਮੈਂਬਰ ਸਾਹਿਬ ਕਹਿੰਦੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹੋ ਸਾਡੀ ਮੇਲਾ ਕਬੱਡੀ ਵੱਲੋਂ। ਪਰ ਇੱਧਰ ਵੇਖ ਨੀ ਯਾਰਾ, ਆ ਬੱਲੇ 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 ਬੱਲੇ,
ਇਹ ਜੋਗੇ ਵਾਲੀਆ ਭੇਜਾ ਹੈ ਸਰਦਾਰ ਸਾਹਿਬ ਦਾ। ਪੈਂਟਾਂ ਦੀਆਂ ਜ਼ਿੰਮੇਵਾਰੀਆਂ ਮਾਸਟਰ ਸੁਖਮੰਦਰ ਸਿੰਘ ਜੀ ਸਭਰਾ ਅਦਾ ਕਰ ਰਿਹਾ। ਇਲਾਕੇ ਦੇ ਵਿੱਚ ਵੱਡਾ ਮੇਲਾ ਹੁੰਦਾ, ਚੋਟੀ ਦੀ ਟੀਮ ਹੈ ਅਮਰਵੀਰ ਸਰਪੰਚ ਉਹਨਾਂ ਦੀ ਖੇਡ ਕਲੱਬ, ਐਨ ਮੁਕਾਬਲਾ ਸਿਰੇ ਦਾ ਚੱਲਦਾ। ਇਹ ਸ਼ਾਕਾ ਹੈ ਮੋਠਾਂ ਵਾਲੀ ਦਾ, ਐਨ ਛਾਤੀ ਕਹਿੰਦੇ ਗੁੰਦੀ ਹੋਈ ਹੈ, ਥੱਬੇ ਥੱਬੇ ਦੇ ਪੱਟ ਹੈ, ਪਰ ਕਹਿੰਦੇ ਸ਼ਾਕਾ ਇੱਕ ਜਾਨਦਾਰ ਨੰਬਰ ਹੈ।
ਜੀਵਨ ਕਬੱਡੀ ਪਾਏ ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਵੀਰ ਨੇ ਇੰਦਰਜੀਤ ਸਿੰਘ ਜੀ ਨਿਊਜ਼ੀਲੈਂਡ ਵਾਲੇ, ਜਿਨ੍ਹਾਂ ਨੇ ਕਬੱਡੀ ਦੇ ਲਈ ਵੱਡਾ ਯੋਗਦਾਨ ਪੰਜਾਹ ਹਜ਼ਾਰ ਰੁਪਏ ਦਿੱਤਾ। ਭਰਾਵਾਂ ਦਾ ਧੰਨਵਾਦ ਹੈ। ਨਾਲ ਬਾਈ ਸਾਹਿਬ ਸਿੰਘ ਜੀ ਹੈ, ਬਾਈ ਦਿਲਬਾਗ ਸਿੰਘ ਜੀ, ਸੁਰੇਸ਼ ਸਿੰਘ ਜੀ ਫੌਜੀ ਪ੍ਰਧਾਨ, ਤੇ ਨਾਲ ਸਾਡੇ ਜੱਟੇ ਨੇ ਪਿਛਲੇ ਨੇ ਬਾਈ ਵਾਕਈ ਦੁਨੀਆ ਨੂੰ ਦੱਸ ਦਿੱਤਾ। ਸੱਤ ਸਾਲ ਦੇ ਬਾਅਦ ਚੱਕ ਰਾਮ ਸਿੰਘ ਵਾਲੇ ਚ ਜੱਫਾ ਲਾ ਕੇ ਦੁਨੀਆ ਨੂੰ ਦੱਸਿਆ ਵੀ ਕੀਤਾ ਉਹ ਹੀ ਹੈ। ਸੱਤਾਂ ਸਾਲਾਂ ਬਾਅਦ ਕੈਨੇਡਾ ਤੋਂ ਵਾਪਸ ਆਇਆ, ਫਿਰ ਕਬੱਡੀ ਦੀ ਸ਼ਾਨ ਬਣਿਆ। ਅੱਜ ਕਹਿੰਦੇ ਕਿਰਪਾਲੇ ਸਾਹਿਬ ਦੀਆਂ ਯਾਦਾਂ ਆ ਰਹੀਆਂ। ਆਓ ਸਾਹਮਣੇ ਕਹਿੰਦੇ ਝੰਡੇ ਵਾਲੇ ਪਿੰਡ ਦੇ ਗੱਭਰੂ ਦੀ ਪਾਈ ਹੋਈ ਕਬੱਡੀ ਹੈ। ਉਹ ਗੱਭਰੂ ਦੇਸ਼ ਪੰਜਾਬ ਦੇ ਕਿੰਨੇ ਸੋਹਣੇ ਲੱਗਦੇ ਨੇ, ਮਿਰਗਾਂ ਵਰਗੀ ਚਾਲ, ਹੌਸਲੇ
ਸ਼ੇਰਾਂ ਵਰਗੇ ਨੇ।
ਤੇ ਆ ਚੱਕ ਦੋ ਕੇ
ਉਹ ਫੀਮ ਮੁੱਕ ਜੇ ਫੌਜੀ ਦੇ ਮੋਰਚੇ ਚੋਂ ਬਰੂਦ ਮੁੱਕ ਜੇ, ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ, ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਚੋਟੀ ਦਾ ਮੈਚ ਚੱਲਦਾ, ਇਧਰ ਕਹਿੰਦੇ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ।
ਆ ਜੱਫਾ ਦਿੱਤਾ ਮੁੰਡੇ ਨੇ ਲਾ।
ਆਹ ਸਾਹਮਣੇ ਬਹੁਤ ਵੱਡੇ ਮਾਨ ਸਨਮਾਨ ਡਾਕਟਰ ਕਰਨੈਲ ਵੀਰ ਦਾ ਧੰਨਵਾਦ ਕਰਦੇ, ਚੇਚੇ ਤੌਰ ਤੇ ਵੀ ਪੁੱਜਿਆ ਹੋਇਆ। ਸਾਰੇ ਨਗਰ ਦਾ ਵੱਡਾ ਧੰਨਵਾਦ ਗੁਰਸਾਹਿਬ ਸਿੰਘ ਜੀ ਪ੍ਰਧਾਨ ਸਾਹਿਬ ਹੋਰਾਂ ਦਾ, ਸਾਡੇ ਸਰਦਾਰ ਲਖਵੀਰ ਸਿੰਘ ਜੀ ਹੋਰਾਂ ਦਾ, ਗੁਰਜੰਟ ਸਿੰਘ ਜੀ ਹੋਰਾਂ ਦਾ, ਬਲਵਾਰ ਸਿੰਘ ਜੀ ਸਰਪੰਚ ਸਾਹਿਬ ਹੋਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਾ ਟੱਬਰ ਪੈ
ਸਾਹਿਬ ਸਿੰਘ ਦੀ ਕਬੱਡੀ ਪੈ ਗਈ ਹੈ। ਕਦੇ ਗਿੱਟੇ ਦੇ ਸਾਹਿਬ ਸਿੰਘ ਦੀਆਂ ਗੱਲਾਂ ਹੋਈਆਂ, ਕਦੇ ਇਟਲੀ ਵਾਲੇ ਸਾਬੇ ਦੀਆਂ ਗੱਲਾਂ ਚੱਲੀਆਂ। ਆਹ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਔਰ ਚਾਰ ਚਾਰ ਚਾਰਾਂ ਦੇ ਵਿੱਚ ਉਹ ਭਾਂਗੇ ਵਾਲਾ ਬੜੀ ਦੂਰੋਂ ਆਇਆ ਹੋਇਆ। ਕਰੀਏ ਇਹਨਾਂ ਨੇ ਟੀਮ ਖੜੀ ਕੀਤੀ ਹੈ ਜੋਗੇ ਵਾਲੇ ਪਿੰਡ ਦੇ। ਦੂਜੇ ਪਾਸੇ ਟੈਂਕਿਆਂ ਦੇ ਬਾਜੂ ਦੀਆਂ ਗੱਲਾਂ ਚੱਲਦੀਆਂ। ਸਾਰੇ ਭਰਾਵਾਂ ਦਾ ਧੰਨਵਾਦ। ਗਗਨ ਸੇਖਵਾ ਵਾਲਾ ਅਮਰਵੀਰ ਸਰਪੰਚ ਨੂੰ ਪਹਿਲਿਆਂ ਤੋਂ ਮਾਰ ਰਿਹਾ ਇਸ ਮੁੰਡੇ ਤੇ ਤੇ ਰਹੂਗਾ। ਆਓ ਸਾਹਮਣੇ ਇੱਕ ਪਾਸੇ ਜੀਤਾ ਤੇ ਦੂਜੇ ਪਾਸੇ ਇੱਥੇ ਰੱਖ ਮੁਕਾਬਲਾ ਦੁਨੀਆ ਚਾਹੁੰਦੀ ਹੈ।
ਹਾਂ ਹਾਂ
ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਡੀਪੀ ਸਾਹਿਬ ਕੋਈ ਦਿਖਾ ਰਿਹਾ ਹੈ। ਇਹ ਸੰਦੇ ਦੀਆਂ ਗੱਲਾਂ ਕਰਨੀਆਂ ਜ਼ਰੂਰੀ ਹੈ। ਆਹ ਸਾਹਮਣੇ ਘਾਗੇ ਵਾਲਾ ਭਾਊ ਹੈ, ਨਾਲ ਮੰਨੀ ਹੈ, ਨਾਲ ਕਿਹੜੇ ਮੁੰਡਾ ਸੋਨਾ ਲੱਗਿਆ ਹੋਇਆ ਸਾਹਮਣੇ ਭਾਊ ਦੀ ਟੱਕਰ। ਉਹ ਜੱਫਾ ਬਰਾਬਰ ਦਾ, ਜੱਫਾ ਬਰਾਬਰ ਦਾ ਜਿਹੜੀ ਅਫਗਾਨਾ ਵਾਲਾ ਕੌਣ ਡੱਕ ਪਾਓ ਧਰਮਿੰਦਰ।
ਔਰ ਬੱਕ ਪਾਓ ਉਧਰਲੇ ਬੰਨੇ ਇੰਦਰਜੀਤ ਨਿਊਜ਼ੀਲੈਂਡ ਦਾ ਗਹਿ ਕਦਮਾਂ ਧੰਨਵਾਦ ਕਰਦੇ ਆ। ਹਲੇ ਤਾਂ ਹਾਫ ਸਮਾਂ ਨਹੀਂ ਹੋਇਆ, ਭੁਪਿੰਦਰ ਦੇ ਪੰਦਰਾਂ ਮਿੰਟ ਹੋਰ ਮੈਚ ਚੱਲਣਾ। ਆਹ ਜੱਜ ਨੰਦੂਰ ਵਾਲਾ ਆਹ ਛਾਤੀ ਦੇ ਉੱਪਰ ਸ਼ੇਰ ਬਣਾਇਆ ਹੋਇਆ, ਕਿਸੇ ਦੇ ਕਹਿੰਦੇ ਫੋਟੋ ਸ਼ਹੀਦ ਭਗਤ ਸਿੰਘ ਦੀ ਬਣਾਈ ਹੋਈ ਹੈ, ਕਿਸੇ ਨੇ ਆਪਣੇ ਮਾਂ-ਬਾਪ ਦਾ ਨਾਮ ਲਿਖਵਾਇਆ ਹੋਇਆ। ਹਲਕਾ ਜਿਹਾ ਟੱਚ ਕਰਕੇ ਨੌਜਵਾਨ ਗੱਭਰੂ ਮੱਲਾ ਪਾਣੀ ਪੂਣੀ ਪੀਲਾ ਮੱਲਾ ਕਰਾਵਾਂਗੇ ਗੱਲਾਂ ਖੇਡ ਮੈਦਾਨ ਵਿੱਚ। ਇੱਕ ਬੰਨੇ ਧਰਮਿੰਦਰ ਹੈਪੀ ਆ ਚੋਲਾ ਸਾਹਿਬ ਦਾ, ਬੈਂਕਿਆਂ ਵਾਲਾ ਬਾਜੂ ਕਹਿੰਦੇ ਤਜਰਬੇਕਾਰ ਵੱਲ ਆਪ ਟੌਪ ਫੋਰ ਦਾ ਤੇ ਟੌਪ ਦੇ ਖਿਡਾਰੀ ਜੀ ਨੇ ਪੈਦਾ ਕੀਤੇ ਆ ਮੇਰੇ ਮਿੱਤਰੋ। ਪੈਂਦੀ ਹੋਈ ਕਬੱਡੀ, ਇਹ ਉਹ ਕੌਣ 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 ਇਹ ਧਰਮਿੰਦਰ ਆ। ਆਓ ਸਾਹਮਣੇ ਨੰਬਰ
ਦੇਖਾਂਗੇ ਲੋਕਾਂ ਦੇ ਅੰਦਾਜ਼ੇ ਲਾਏ ਹੋਏ ਆ। ਇਹ ਮੁੰਡਾ ਨਵੀਂ ਦੀ ਉਮਰ ਦਾ ਉਹ ਚੜ ਚੜ ਕੇ ਕਬੱਡੀਆਂ ਪਾ ਰਿਹਾ ਹੈ। ਪਰ ਦੂਜੇ ਪਾਸੇ ਕਹਿੰਦੇ ਵੱਖਰਾ ਅੰਦਾਜ਼ ਜੋਗੇ ਵਾਲਾ ਪਿੰਡ ਪਹਿਲਿਆਂ ਤੋਂ ਕਦੇ ਕਬੱਡੀ ਨਾਲ ਜੁੜਿਆ ਹੋਇਆ ਹੈ। ਔਰ ਸਾਹਮਣੇ ਮਹਿਲਾ ਬਿਹਾਰ ਹੋ ਗਿਆ ਤਾਰ, ਹੋ ਗਿਆ ਮੂਰੇ।
ਆ ਜੱਫੇ ਦਾ ਪੰਜ ਸੌ ਕਿਹਦੇ ਵੱਲੋਂ, ਕਿਹਦੇ ਵੱਲੋਂ? ਇੰਦਰਜੀਤ ਨਿਊਜ਼ੀਲੈਂਡ ਤੋਂ ਬਾਈ ਸਾਡੇ ਲਾਡੀ ਇਲੀ ਗੁੱਦੇ ਵਾਲੇ ਵੱਲੋਂ ਆਹ ਲੈ ਗਿਆ ਖਿੱਚ ਕੇ ਚੋਬਰ, ਪਰ ਜੱਫਾ ਨੇ। ਇਹ ਬੈਂਕਾ ਫਰਵਾਈ ਦੀ ਟੀਮ ਦੇ ਨੰਬਰ ਆ ਜਿਹੜੇ ਤੇ ਸਤਾਰਾਂ, ਸਾਢੇ ਇੱਕੀ ਤੇ ਸਤਾਰਾਂ ਦੇ ਨਾਲ ਅੱਗੇ ਝਾਂਜਰਾ ਕਦੇ ਨਹੀਂ ਸ਼ੇਰ ਕੋਲੋਂ ਲੰਘੀਦਾ, ਸੱਪ ਤੇ ਨਿਉਲੇ ਦੀ ਕੋਈ ਹੁੰਦੀ ਸਾਂਝ ਨਾ। ਤੇ ਸੋਲਾਂ ਆਨੇ ਸੱਚੀਆਂ ਸਿਆਣੇ ਕਹਿੰਦੇ ਆ ਕਿ ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਬਾਹਲਾ ਪੈਂਦੇ ਆ। ਕਿ ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਬਾਹਲਾ ਪੈਂਦੇ ਆ।
ਅੱਜ ਕੱਲ ਲੱਤਾਂ ਨੂੰ ਇਹ ਬਾਹਲਾ ਪੈਂਦੇ ਆ। ਬਿਲਕੁਲ ਪਾਸ ਦੀਆਂ ਲਿਖੀਆਂ ਹੋਈਆਂ ਗੱਲਾਂ ਸੱਚ ਹੈ ਮੇਰੇ। ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜਦ ਤਾਂ ਇਧਰਲੇ ਪਾਸੇ ਮਾਸਟਰ ਸੁਖਮੰਦਰ ਸਿੰਘ ਹੋਣਾ ਦਾ ਵੱਡਾ ਧੰਨਵਾਦ, ਹੀਰਾ ਠੱਠੀਆਂ ਵਾਲਾ, ਉਧਰ ਅਮਰਜੀਤ ਸਿੰਘ ਦੀ ਗੀਤੀ ਸਾਹਿਬ ਤੇ ਸਰਕਲ ਕਬੂਤਰ ਸ਼ੰਮਾ ਆਇਆ ਹੋਇਆ ਹੈ। ਪਰ ਇਧਰ ਕਬੱਡੀ ਪੈ ਗਈ, ਟੱਕਰ ਦੇਖੀਏ ਆ ਭਾਊ ਢਾਂਗੇ ਵਾਲਾ ਦੇ ਦੂਜੇ ਪਾਸੇ ਸ਼ਿਕਾਰ
ਆਓ ਸ਼ਿਕਾਰ ਮਾਸ਼ੀਆਂ ਵਾਲਾ ਕੁਲਵੰਤ ਲੈਣ ਸਿੰਘ ਦਾ ਭਰਾ ਮੇਰਾ ਇਹ ਬਹੁਤ ਵਧੀਆ, ਧੰਨਵਾਦ ਕਰਦੇ ਆ। ਪੀ ਕੇ ਮੁਫਤ ਦੀ ਜਾਂ ਸਿਗਨੇਚਰ ਦਾ ਪਤਾ ਲੱਗ ਜੇ ਬੰਦੇ ਦੇ ਨੇਚਰ ਦਾ। ਬਾਹਰ ਭੰਦਾ ਗਲਾਸੀਆਂ, ਬਾਹਰ ਭੰਦਾ ਬੋਤਲਾਂ ਤੇ ਆਪਣੇ ਪਰੇ ਭੰਨੀ ਗਲਾਸੀ ਨਹੀਂ ਹੁੰਦੀ, ਤੇ ਵਿਆਹ ਵਿੱਚ ਡੀਜੇ ਵਾਲਾ ਲੜ ਪੈਣਾ ਕੋਈ ਬਦਮਾਸ਼ੀ ਨਹੀਂ ਹੁੰਦੀ। ਧੰਨਵਾਦ ਕਰਦੇ ਆ ਕੁਲਵੰਤ।
ਇਸ ਵਾਰ ਇਸ ਸੀਜ਼ਨ ਵਿੱਚ ਨਿਊਜ਼ੀਲੈਂਡ ਦੀ ਧਰਤੀ ਤੇ
ਇਹ ਸਾਬਿਆ ਕਿਸਮਤ ਵਾਲਾ ਕਿ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ ਮੌਕਾ ਗਵਾ ਲਿਆ, ਆਹ ਮੌਕਾ ਗਵਾ ਲਿਆ ਚੰਦਰਿਆ, ਸਾਬਾ ਕਿਸਮਤ ਵਾਲਾ। ਆਹ ਪੈਂਦੀ ਹੋਈ ਰੇਡ ਹੈ, ਚਾਰ ਮੱਲ ਤਿਆਰ ਨੇ ਨੈਲੇ ਦਾ ਹਰੇਕ ਜੱਫਾ। ਹਰਜੀਤ ਲਾਡੀ ਵੀਰ ਸਾਡਾ ਤੇ ਨਾਲ ਇੰਦਰਜੀਤ ਨਿਊਜ਼ੀਲੈਂਡ ਵੱਲੋਂ ਪੰਜ ਪੰਜ ਸੌ ਦਾ ਹੋਵੇਗਾ। ਆਹ ਸਿੰਘ ਵਾਟਾਵੜ
ਪਾਸੇ ਰਵੀ ਰਵੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਆਹ ਬਾਜੂ ਬੈਂਕਾਂ ਵਾਲਾ ਦੇ ਇੱਕ ਪਾਸੇ ਹੈਪੀ ਚੋਹਲਾ ਸਾਹਿਬ ਦੀ ਧਰਤੀ ਦਾ, ਆਹ ਦੇਖੋ ਇਧਰਲੇ ਪਾਸੇ ਬਾਜੂ ਤੇ ਰਵੀ ਦੀ ਟੱਕਰ ਹੈ, ਪਰ ਆ ਝੰਡੇ
ਪਾਸੇ ਦੇਖੀਏ, ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਆਹ ਕਬੱਡੀ ਪੈ ਰਹੀ ਹੈ ਜੀਵਨ ਕਰਕੇ ਵਾਲਾ। ਕਹਿੰਦੇ ਇੰਦਰਜੀਤ ਨਿਊਜ਼ੀਲੈਂਡ ਦੇ ਵੱਡੀ ਟੀਮ ਉਤਾਰੀ ਹੈ, ਨਾਲ ਬਾਈ ਭੁਪਿੰਦਰ ਭਿੰਦਾ, ਨਾਲ ਹੀਰਾ ਵੀਰ ਅਮਰਵੀਰ ਸਰਪੰਚ ਭਰਾ ਸਾਡਾ, ਇੱਕ ਦਿਲਦਾਰ, ਇੱਕ ਫੱਕਰ ਸੁਭਾਅ ਦਾ ਬੰਦਾ ਹੈ, ਜਦੋਂ ਵੀ ਮਿਲਦਾ ਤੇ ਬੜੇ ਸਤਿਕਾਰ ਨਾਲ ਮਿਲਦਾ। ਧੰਨਵਾਦ ਆ ਵੀਰਾਂ ਦਾ। ਇਧਰ ਕਹਿੰਦੇ ਸ਼ਾਟਾ ਮੋਠਾਂ ਵਾਲੀ ਪਿੰਡ ਦਾ ਕਬੱਡੀ ਭਾਰ ਹੈ, ਨੈਲੇ ਦੇ ਜੱਫੇ ਪੰਜ ਪੰਜ ਸੌ ਦੇ ਆ। ਇੰਦਰਜੀਤ ਨਿਊਜ਼ੀਲੈਂਡ ਤੋਂ, ਇਹਨੇ ਰਾਸ਼ੀ ਵੀ ਬਹੁਤ ਵੱਡੀ ਦਿੱਤੀ ਹੈ।
ਨੌਜਵਾਨ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਇਧਰਲੇ ਪਾਸੇ ਸ਼ੇਰਾਂ ਵਾਲੇ ਦੀ ਕਬੱਡੀ। ਇਹ ਜਿਹੜੇ ਸਾਰੇ ਪੈਸੇ ਲੱਗ ਰਹੇ ਆ, ਇਧਰ ਹਰਜੀਤ ਭਰਾ ਆਇਆ, ਕਹਿੰਦਾ ਵੀ ਸਾਡੇ ਇਕੱਲੇ ਵੱਲੋਂ ਨਹੀਂ, ਸਾਡੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਹੈ। ਸਰਦਾਰ ਲਖਵੀਰ ਸਿੰਘ ਜੀ ਹੈ, ਸਰਦਾਰ ਗੁਰਜੰਟ ਸਿੰਘ ਜੀ ਹੈ, ਗੁਰਸਾਹਿਬ ਸਿੰਘ ਜੀ ਸਾਡੇ ਤੇ ਸੁਖਦੇਵ ਸਿੰਘ ਜੀ ਸਾਡੇ ਫੌਜੀ ਸਾਹਿਬ ਆ, ਸਾਡੇ ਦਿਲਬਾਗ ਸਿੰਘ ਨੂੰ ਸਤਿਕਾਰ ਕਰਾਂਗੇ। ਓਏ ਮੈਲਿਆ ਜੱਫੇ ਪੰਜ ਪੰਜ ਸੌ ਦੇ, ਓਏ ਮੈਲਿਆ ਜੱਫੇ ਨਾਲ ਬੜੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਐਨ ਸਿਰੇ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਦੋ ਟੀਮਾਂ ਦੇ ਦਰਮਿਆਨ ਮੇਰੇ ਮਿੱਤਰੋ। ਸ਼ਾਮਾਂ ਢਲ ਚੁੱਕੀਆਂ। ਆਓ ਸਾਹਮਣੇ ਕਬੱਡੀ ਪੈ ਗਈ ਨਹਿਲਾ ਬਘਿਆੜ ਕਬੱਡੀ ਤੇ ਮੇਰੇ ਵੀਰੋ ਸਰਦਾਰ ਦੀ ਗੱਡੀ ਦਾ ਫਤਿਹਗੜ੍ਹ ਸਭਰਾਵਾਂ ਦੇ ਕਬੱਡੀ ਕੱਪ ਤੇ ਵੱਡਾ ਸਨਮਾਨ ਹੋਇਆ ਹੈ। ਗੁਰਨਾਮ ਗਿੱਲ ਪ੍ਰਧਾਨ ਹੋਣਾ ਦਾ ਧੰਨਵਾਦ। ਆਓ ਤੇ ਫਿਰ ਕੁਲਦੀਪ ਗਿੱਲ ਪੁੱਜਿਆ ਹੋਇਆ, ਪਰ ਇਧਰਲੇ ਪਾਸੇ ਆਓ ਸ਼ਿਕਾਰ ਹੋ ਗਏ। ਲੱਗਿਆ ਜੋਰ ਚੋਬਰਾਂ ਦਾ, ਕੰਡਾਂ ਦੀ ਨੀ ਚੁੱਭਦਾ ਤੇ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਮੁੰਡਿਆਂ ਦਾ, ਉਹ ਲਲਕਾਰੇ ਤਾਂ ਵੱਜਦੇ
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਮਰਦਾਂ ਦੀ ਖੇਡ ਵਿੱਚ ਤੋਤਾ ਰਾਣੀ ਬਲਾ ਦੀ ਧਰਤੀ ਦਾ।
ਇਹ ਰਾਣੀ ਬਲਾ ਦੀ ਧਰਤੀ ਦਾ ਤੋਤਾ ਕਹਿੰਦੇ ਤੇ ਕਹਿੰਦੇ ਦਸ ਮਾਰਚ ਲਾਂਬੜਾ ਦੇ ਵਿੱਚ ਮੁੰਡਿਆਂ ਨੇ ਬੱਲੇ ਬੱਲੇ ਕਰਵਾਈ ਹੈ। ਅੱਜ ਕਹਿੰਦੇ ਕਬੱਡੀ ਕਿਲੀ ਗੱਦੇ ਵਿੱਚ ਆਈ ਹੈ। ਗੁਰਸਾਹਿਬ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਵੱਡੀ ਮੁਬਾਰਕਬਾਦ ਅੱਜ ਦੇ ਮੇਲੇ ਦੀ ਹੈ। ਸਾਡੇ ਗੁਰਵੰਤ ਵੱਡਾ ਵੀਰ ਹੈ, ਉਧਰ ਪ੍ਰਭਾਤ ਵੱਡਾ ਭਰਾ ਸਾਡਾ। ਇਹ ਆਓ ਸਾਹਮਣੇ ਮੁੰਡਾ ਕਹਿੰਦੇ ਘਾਂਗੇ ਵਾਲੇ ਗੁਰਵਿੰਦਰ ਦੇ ਪਿੰਡਾਂ ਦਾ, ਆਹ ਕਹਿੰਦੇ ਜੋਗਿਆਂ ਦੀ ਟੌਪ ਦੀ ਟੀਮ ਨੂੰ ਲਈ ਖੇਡ ਰਿਹਾ।
ਪੈਂਦੀ ਰੇਡ ਤੇ ਰਾਜ ਕਰ ਗੱਲ। ਲਾਂਗੇ ਦੇ ਪਾਸੇ ਮਨਜੀਤ ਨਵੇਂ ਪਿੜੀਆ ਮੇਰੇ ਕੋਲ ਕਬੱਡੀ ਪਾਉਣ ਲਈ ਵਾਧਾ ਹੋਇਆ। ਆਹ ਹਲਕਾ ਜਿਹਾ ਟੱਚ ਬਾਜੂ ਬੈਂਕਿਆਂ ਵੱਲੋਂ ਲਾਇਆ ਹੈ ਤੇ ਪੁਆਇੰਟ ਜਿਹੜਾ ਉਹ ਪੁੱਤ ਮਾਮਾ ਦੇ ਦੋਨੇ ਪਾਸੇ ਸੋਹਣੇ ਨੇ ਪੁੱਤ ਮਾਮਾ ਦੇ। ਮੇਰੀ ਬੇਨਤੀ ਆ ਵੀ ਇਸ ਸਮੇਂ ਜਿਹੜੇ ਵੀਰ ਗਰਾਊਂਡ 'ਚ ਆਪਾਂ ਜਿਹੜੇ ਥੋੜਾ ਜਿਹਾ ਫਿਰ ਤੁਰ ਕੇ ਜਿਹੜਾ ਜਿਹਾ ਆਪਾਂ ਧਿਆਨ ਰੱਖਣਾ ਹੈ, ਕਿਉਂਕਿ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ, ਥੋੜੇ ਚੁਕੰਨੇ ਹੋ ਕੇ ਰਹਿਣਾ ਹੈ। ਉਧਰ ਦਰਬਾਰਾ ਸਿੰਘ ਜੀ ਮੋਚੀ ਵਾਲਾ ਵੱਡਾ ਧੰਨਵਾਦ ਹੈ। ਇਧਰ ਜੀਤ ਸਿੰਘ ਜੀ ਨਿਊਜ਼ੀਲੈਂਡ ਵਾਲੇ ਭਰਾਵਾਂ ਦਾ ਧੰਨਵਾਦ, ਲਾਡੀ ਵੀਰ ਆਇਆ ਹੋਇਆ ਹੈ। ਇਧਰਲੇ ਪਾਸੇ ਭਾਊ ਤੇ ਸ਼ਿਕਾਰਾ ਵਾਲਾ।
ਸਾਡੇ ਕਈ ਵਾਰੀ ਮਨਾਂ ਨੂੰ ਠੇਸ ਪਹੁੰਚਦੀ ਹੈ ਯਾਰ, ਕਈਆਂ ਨੇ ਮੱਝਾਂ ਗਾਵਾਂ ਵੀ ਚੋਰੀਆਂ ਹੁੰਦੀਆਂ, ਬੜੇ ਕੰਮ ਹੁੰਦੇ ਆ, ਪਰ ਜਦੋਂ ਸ਼ੋਅ ਮੈਚ ਹੁੰਦਾ ਟੀਮਾਂ ਟਾਈਮ ਨਾਲ ਆਇਆ ਕਰੋ। ਇਹ ਮੇਰੀ ਪਲੇਅਰਾਂ ਨੂੰ ਬੇਨਤੀ ਹੈ, ਸਾਡੇ ਕੋਚਾਂ ਨੂੰ ਬੇਨਤੀ ਹੈ। ਇਹ ਮਾਣ ਹੈ ਮੇਰੇ ਵੀਰੋ, ਇਹ ਲੋਕਾਂ ਕਰਕੇ ਆਪਾਂ, ਇਹ ਪ੍ਰਬੰਧਕ ਕਮੇਟੀਆਂ ਕਰਕੇ ਆਪਾਂ, ਐਨ ਆਰ I ਵੀਰਾਂ ਕਰਕੇ ਆਪਾਂ, ਬੜੀ ਮਿਹਨਤ ਕਰਕੇ।
ਸੇ ਸਾਦਾ ਸੋਰਸੀ ਗਿਆ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਲਈ ਵਾਧਾ ਹੈ। ਮਹਿਲਾ ਬਘਿਆੜ ਦੇ ਸਾਢੇ ਦੀ ਟੱਕਰ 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 ਆਹ ਮੈਚ ਸਿਰੇ ਦਾ ਮੇਰੇ ਲਿਆ ਗਿਆ। ਸਾਡਾ ਵੀਰ ਸਿੰਘ ਸੱਜ ਗਿਆ। ਬਹੁਤ ਵੱਡਾ ਧੰਨਵਾਦ ਹੈ ਜਥੇਦਾਰ ਪਵਨ ਕਬੱਡੀ ਖਿਡਾਰੀ ਸਾਡਾ ਵੀਰ ਤੇ ਵੱਡਾ ਧੰਨਵਾਦ ਹੈ। ਉਧਰ ਗਗਨ ਆਇਆ ਹੈ ਸੇਖਵਾਂ ਵਾਲਾ। ਲਓ ਉਧਰ ਕਬੱਡੀ ਪੈ ਗਈ ਉਧਰ, ਲਓ ਭੇਜਾਂ ਦੇ ਨੌਜਵਾਨ ਜੱਜ ਮੇਰੇ ਮਿੱਤਰੋ। ਆਹ ਸੱਜੇ ਖੱਬੇ ਉੱਪਰ ਥੱਲੇ, ਲਓ ਟੱਕਰ ਸਿਰੇ ਦੀ ਮੈਚ ਚੋਟੀ ਦਾ। ਆਹ ਬੱਲੇ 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 ਹੋ ਗਈ ਮੇਰੇ ਮਿੱਤਰੋ, ਪਰ ਇਧਰਲੇ ਪਾਸੇ ਜੱਜ।
ਕਬੱਡੀ ਆ ਚਰਚੇ ਆ ਦੁਨੀਆ ਦੇ ਵਿੱਚ, ਗੱਲਾਂ ਨਿਊਜ਼ੀਲੈਂਡ ਤੱਕ ਹੋਣਗੀਆਂ, ਗੱਲਾਂ ਕੈਨੇਡਾ ਅਮਰੀਕਾ ਤੱਕ ਹੋਣਗੀਆਂ। ਆਓ ਸਾਹਮਣੇ ਕਹਿੰਦੇ ਨਵੇਂ ਪਿੰਡੀਆ ਮਨਜੀਤ ਕੁਲਵੀਰ ਦਾ ਵੀਰ ਕਬੱਡੀ ਪਾ ਰਿਹਾ। ਰਾਜੂ ਬੈਂਕਿਆਂ ਵਾਲਾ ਲੰਮੇ ਟਾਈਮ ਤੋਂ ਖੇਡਦਾ ਆ ਰਿਹਾ। ਉਧਰ ਧਰਮਿੰਦਰ ਬੀਬੀ ਸਾਹਿਬ ਦਾ ਚੰਡਿਆ ਹੋਇਆ ਕਿ ਚੰਗਾ ਹੋਵੇ ਸਥਾਨ ਵਾਲਿਆ ਲੱਗਦਾ ਔਖੇ ਟੁੱਟਣਗੇ। ਜਿਹੜਾ ਘਾਟਾ ਚੋਲਾ ਸਾਹਿਬ ਦਾ ਸੁਖਮਨ ਪਾ ਗਿਆ ਓਏ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਚੋਟੀ ਦਾ ਮੈਚ ਚੱਲਦਾ। ਆਓ ਸਾਹਮਣੇ ਸਾਬਾ ਆ ਗਿਆ ਰਾਜ ਕਰ ਗੱਲ।
ਲਓ ਇਧਰਲੇ ਪਾਸੇ ਸਭ ਆ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਆਓ ਦੱਸਦੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਦਾ ਹੋਇਆ।
ਕਿਤੇ ਪੱਧਰੀ ਪਿੰਡ ਮੇਲਾ, ਕਿਤੇ ਫਤਿਹਗੜ੍ਹ ਸਭਰਾਵਾਂ ਦੇ ਵਿੱਚ ਮੇਲਾ। ਅੱਜ ਕਬੱਡੀ ਕਿਲੀ ਦੇ ਵਿੱਚ ਆਈ ਹੋਈ ਆ। ਆਹ ਰੌਣਕ ਭਾਰੀ ਲਾਈ ਹੋਈ ਆ। ਚਾਰ ਵਾਲੇ ਲੈ ਲਿਆ ਪ੍ਰਬੰਧਕ ਕਮੇਟੀ ਵੱਲੋਂ ਪੰਜ ਸੌ, ਓਏ ਪੰਜ ਸੌ, ਓਏ ਪੰਜ ਸੌ, ਓਏ ਪੰਜ ਸੌ, ਓਏ ਤਾੜੀਆਂ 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 ਤਾੜੀਆਂ।
ਦਸ ਦੀ ਵੇਖਿਆ ਚ ਸਮਾਪਤ। ਬੋਲੇ ਸੋ ਨਿਹਾਲ। ਸਾਰੀ ਪ੍ਰਬੰਧਕ ਕਮੇਟੀ ਦਾ, ਹਰਜੀਤ ਲਾਡੀ ਭਰਾ ਦਾ, ਇੰਦਰਜੀਤ ਨਿਊਜ਼ੀਲੈਂਡ ਦਾ ਨਾਲ ਸਾਡਾ ਬੈਂਕਾਂ ਫਰਵਾਈ ਦੇ ਪੁਆਇੰਟ ਨੇ ਇਕੱਤੀ ਤੇ ਜਿਹੜੀ ਜੋਗੇ ਵਾਲੇ ਦੇ ਪੁਆਇੰਟ ਨੇ ਉਨਤਾਲੀ। ਇਕੱਤੀ ਉਨਤਾਲੀ ਦੇ ਨਾਲ ਜੋਗੇ ਵਾਲੇ ਦੀ ਟੀਮ ਜਿੱਤ ਰਹੀ ਹੈ।